ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Pehrawa ਤੇ। ਤੇ ਅੱਜ ਤੁਸੀਂ ਮੇਰਾ ਦੇਖ ਰਹੇ ਹੋਣੇ ਬੈਕਗ੍ਰਾਉਂਡ ਕਾਫੀ ਚੇਂਜ ਆ, ਹਨਾ? ਅੱਜ ਆਪਾਂ ਇੱਕ ਨਵੀਂ ਜਗ੍ਹਾ ਤੇ ਬੈਠੇ ਆ ਕਿਉਂਕਿ ਸਾਡੀਆਂ ਭੈਣਾਂ ਦੇ ਕੋਰੀਅਰ ਜਾਣੇ ਸੀ ਤੇ ਮੈਂ ਇੱਥੇ ਹੀ ਪੈਕ ਕਰ ਰਹੀ ਸੀ ਕੋਰੀਅਰ ਬੈਠੀ, ਤੇ ਮੈਂ ਕਿਹਾ ਕੁਝ ਆਪਣੇ ਕੋਲ ਨਵੀਂ ਕਲੈਕਸ਼ਨ ਆਈ ਹੈ ਤੇ ਚਲੋ ਮੈਂ ਇੱਥੇ ਬੈਠੀ ਹੋਈ ਤੁਹਾਡੇ ਨਾਲ ਵੀਡੀਓ ਜਿਹੜੀ ਹੈ ਆਪਣੇ ਸੂਟਾਂ ਦੀ ਉਹ ਸ਼ੇਅਰ ਕਰ ਦਿੰਨੀ ਆ। ਠੀਕ ਹੈ ਜੀ। ਤੇ ਚਲੋ ਜੀ, ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ। ਤੇ ਅੱਜ ਕਾਫੀ ਟਾਈਮ ਬਾਅਦ ਲੈ ਕੇ ਆਏ ਹਾਂ ਜੀ, ਲੋਹੜੀ ਤੋਂ ਬਾਅਦ ਤੁਹਾਡੇ ਲਈ ਬਹੁਤ ਹੀ ਵਧੀਆ ਕਲੈਕਸ਼ਨ। ਤੇ ਲੋਹੜੀ ਤੋਂ ਪਹਿਲਾਂ ਵੀ ਆਪਾਂ ਆਪਣਾ ਸੂਟ ਲੈ ਕੇ ਆਏ ਸੀ ਪਸ਼ਮੀਨੇ ਦੇ ਸ਼ਿਮਰ ਦੇ ਵਿੱਚ ਤੇ ਕਾਫੀ ਵਧੀਆ ਰਿਸਪੌਂਸ ਰਿਹਾ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਕੁਝ ਗੱਲਾਂ ਦੱਸਦਾ। ਸਕਰੀਨ ਦੇ ਉੱਪਰ ਹੀ ਤੁਹਾਨੂੰ ਮੇਰਾ WhatsApp number show ਹੋ ਰਿਹਾ, ਉਸ ਨੰਬਰ ਤੇ ਤੁਸੀਂ ਮੈਨੂੰ ਸੂਟ ਦਾ ਸਕਰੀਨਸ਼ਾਟ ਭੇਜ ਕੇ ਤੇ ਤੁਸੀਂ ਆਪਣਾ ਸੂਟ ਦਾ ਆਰਡਰ ਦੇ ਸਕਦੇ ਹੋ। ਠੀਕ ਹੈ ਜੀ। ਤੇ ਅੱਜ ਤੁਹਾਨੂੰ ਦਿਖਾਵਾਂਗੇ ਜੀ ਬਹੁਤ ਹੀ ਪਿਆਰੀ ਕਲੈਕਸ਼ਨ। ਤੇ ਜਿਵੇਂ ਤੁਹਾਨੂੰ ਪਤਾ ਮੌਸਮ ਚੇਂਜ ਹੋ ਰਿਹਾ ਤੇ ਜਿਹੜੇ ਅੱਜ ਆਪਾਂ ਸੂਟ ਲੈ ਕੇ ਆਏ ਆ ਉਹ ਤੁਹਾਡੇ ਗਰਮੀ ਸਰਦੀ ਦੋਨਾਂ ਵਾਸਤੇ ਵੇਅਰ ਹੋ ਜਾਣਗੇ। ਠੀਕ ਹੈ ਜੀ। ਬਹੁਤ ਹੀ ਪਿਆਰੀ ਕਲੈਕਸ਼ਨ ਹੈ। ਤੇ ਕੁਝ ਆਪਾਂ ਜਿਵੇਂ ਤੁਹਾਨੂੰ ਪਤਾ ਮੈਰਿਜ ਤੇ ਗਏ ਸੀ ਤੇ ਆਪਣਾ ਦਮਨ ਨੇ ਸੂਟ ਵੇਅਰ ਕੀਤਾ ਸੀ ਜਿਹੜਾ ਮੇਰੀ ਬੇਟੀ ਨੇ, ਉਹਦੇ ਵਾਸਤੇ ਵੀ ਕਾਫੀ ਕਮੈਂਟ ਆਏ ਤੇ ਕਾਫੀ ਮੈਸੇਜ ਆਏ ਤੇ ਆਪਾਂ ਨੂੰ ਦੋ ਆਰਡਰ ਆਏ ਸੀ ਉਹ ਸੂਟ ਦੇ ਤੇ ਬਹੁਤ ਵਧੀਆ ਰਿਸਪੌਂਸ ਰਿਹਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਉਹ ਸੂਟ ਦਿਖਾਨੀ ਆ। ਇਹਦੀ ਸੂਟ ਦੀ ਆਪਾਂ ਰੀਲ ਇੰਸਟਾਗ੍ਰਾਮ ਤੇ ਵੀ ਪਾਈ ਹੋਈ ਹੈ। ਠੀਕ ਹੈ ਜੀ। ਤੇ ਇੱਥੇ ਇੱਕ ਗੱਲ ਮੈਂ ਹੋਰ ਦੱਸਣਾ ਚਾਹਾਂਗੀ, ਜੇ ਮੇਰੀ ਕਿਸੇ ਭੈਣ ਨੇ ਸੂਟ ਆਰਡਰ ਕਰਨਾ, ਸਕਰੀਨ ਦੇ ਉੱਪਰ WhatsApp number ਚੱਲ ਰਿਹਾ, ਉਸ ਨੰਬਰ ਤੇ ਜਾ ਕੇ ਤੁਸੀਂ ਮੈਨੂੰ ਮੈਸੇਜ ਕਰਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਕੋਈ ਵੀ ਇਨਕੁਆਇਰੀ ਹੈ ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਅਸੀਂ ਐਵੇਂ ਦਾ ਸੂਟ ਰੈਡੀ ਕਰਵਾਉਣਾ, ਤਾਂ ਅਸੀਂ ਆਹ ਸੂਟ ਬਾਏ ਕਰਨਾ, ਠੀਕ ਹੈ, ਅਸੀਂ ਦੁਪੱਟਾ ਬਾਏ ਕਰਨਾ ਜਾਂ ਅਸੀਂ ਬਿਨਾਂ ਲਾਈਨਿੰਗ ਤੋਂ ਬਾਏ ਕਰਨਾ, ਬਿਨਾਂ ਸਟਿਚਿੰਗ ਤੋਂ ਬਾਏ ਕਰਨਾ, ਉਹ ਤੁਸੀਂ ਮੈਨੂੰ WhatsApp ਤੇ ਦੱਸ ਸਕਦੇ ਹੋ। ਤੇ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਵੀਡੀਓ ਆਪਾਂ ਕਰਦੇ ਹਾਂ ਸ਼ੁਰੂ ਆਪਣੇ ਫਸਟ ਸੂਟ ਤੋਂ ਜੋ ਆਪਾਂ ਸਟਿਚ ਕੀਤਾ ਹੋਇਆ ਦਮਨ ਦਾ। ਲਓ ਜੀ, ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹਦੇ ਫੈਬਰਿਕ ਬਾਰੇ ਦੱਸਦਾ। ਇਹ ਫੈਬਰਿਕ ਰਹੇਗਾ ਜੀ ਖਾਦੀ ਸਿਲਕ ਦਾ ਤੇ ਆਪਾਂ ਨੇ ਡਾਈ ਨਹੀਂ ਕਰਵਾਇਆ, ਇਹ ਪਿੱਛੋਂ ਮਿਲ ਵੱਲੋਂ ਹੀ ਡਾਈ ਹੋ ਕੇ ਆਇਆ ਹੋਇਆ। ਠੀਕ ਹੈ ਜੀ। ਤੇ ਆਪਾਂ ਨੇ ਇਹਦੀ ਆਹ ਕਲਰ ਦੀ ਸ਼ਰਟ ਰੱਖੀ ਹੈ, ਦੇਖ ਸਕਦੇ ਹੋ ਡਾਰਕ ਪਰਪਲ, ਬਹੁਤ ਕਲਰ ਚੱਲ ਰਿਹਾ ਹੈ, ਬਹੁਤ ਪਿਆਰਾ ਲੱਗ ਰਿਹਾ। ਤੇ ਇਹਦੇ ਤੇ ਆਪਾਂ ਨੇ ਆਰੀ ਵਰਕ ਦਿੱਤਾ ਹੋਇਆ, ਚੈੱਕ ਕਰੋ। ਜਿਹੜੇ ਆਪਣੇ ਵਰਕ ਦੀ ਸਫਾਈ ਬਹੁਤ ਹੀ ਸਾਫ਼ ਐਂਡ ਨੀਟ ਐਂਡ ਕਲੀਨ ਹੈ ਜੀ ਆਪਣਾ ਵਰਕ, ਦੇਖ ਸਕਦੇ ਹੋ ਤੁਸੀਂ। ਤੇ ਇਹਨੂੰ ਆਪਾਂ ਨੇ ਪੇਸਟਿੰਗ ਪੱਟੀ ਲਾ ਕੇ, ਜਿਹੜੀ ਆਪਾਂ ਬਾਟਮ ਹੈ ਨਾ ਉਹਦੇ ਨਾਲ ਦੀ ਪੇਸਟਿੰਗ ਪੱਟੀ ਲਾ ਕੇ ਰੈਡੀ ਕੀਤਾ। ਤੇ ਇਹ ਰਹੇਗਾ ਜੀ ਇਹਦਾ ਘੇਰੇ ਤੇ ਵਰਕ ਤੇ ਸੇਮ ਆ ਗਿਆ ਜੀ ਆਪਣੇ ਨੈਕ ਤੇ, ਵੀ ਨੈਕ ਦਿੱਤਾ ਹੋਇਆ। ਵਰਕ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਨੀਟ ਐਂਡ ਕਲੀਨ ਕੰਮ ਕੀਤਾ ਹੋਇਆ ਜੀ ਆਪਣਾ ਸਾਰਾ। ਤੇ ਇਹ ਆ ਗਈਆਂ ਜੀ ਇਹਦੀਆਂ ਬਾਜ਼ੂ ਤੇ ਦੋਨਾਂ ਬਾਜ਼ੂ ਤੇ ਵਰਕ ਹੈ। ਆਪਾਂ ਸਿੰਪਲ ਬਣਾਇਆ, ਬਹੁਤ ਜ਼ਿਆਦਾ ਹੈਵੀ ਨਹੀਂ ਬਣਾਇਆ।
ਤੇ ਇੱਧਰ ਆਪਾਂ ਬਾਜੂ ਤੇ ਵੀ ਪੇਸਟਿੰਗ ਪੱਟੀ ਦਿੱਤੀ ਹੋਈ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਪਿਆਰੀ ਲੁੱਕ ਲੱਗ ਰਹੀ ਹੈ। ਘੇਰੇ ਤੇ, ਚਾਕਾਂ ਤੇ, ਸਾਰਿਆਂ ਤੇ ਆਪਾਂ ਨੇ ਪੇਸਟਿੰਗ ਪੱਟੀ ਦਿੱਤੀ। ਤੇ ਇਹਦੇ ਨੀਚੇ ਆਪਾਂ ਜਿਹੜੀ ਲਾਈਨਿੰਗ ਲਗਵਾਈ ਹੈ ਜੀ, ਉਹ ਕਾਟਨ ਦੀ ਲਗਵਾਈ ਹੋਈ ਹੈ। ਇਹ ਰਹੇਗੀ ਜੀ ਸ਼ਰਟ, ਬਹੁਤ ਹੀ ਪਿਆਰਾ। ਕਿਸੇ ਵੀ ਮੇਰੀ ਭੈਣ ਨੇ ਆਰਡਰ ਕਰਨਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਹੈ, ਬਿਨਾਂ ਸਟਿਚਿੰਗ ਤੋਂ ਬਾਏ ਕਰ ਸਕਦੇ ਹੋ। ਅਗਰ ਤੁਸੀਂ ਬਿਨਾਂ ਦੁਪੱਟੇ ਤੋਂ ਬਾਏ ਕਰਨਾ, ਬਿਨਾਂ ਦੁਪੱਟੇ ਤੋਂ ਬਾਏ ਕਰ ਸਕਦੇ ਹੋ। ਠੀਕ ਹੈ ਜੀ। ਤੇ ਆ ਗਈ ਜੀ ਇਹਦੇ ਨਾਲ ਬਾਟਮ। ਬਾਟਮ ਚੈੱਕ ਕਰ ਸਕਦੇ ਹੋ ਤੁਸੀਂ, ਇੱਧਰ ਆਪਾਂ ਪੌਂਚੇ ਤੇ ਵਰਕ ਦਿੱਤਾ ਹੋਇਆ। ਤੇ ਆਪਾਂ ਜਿਹੜੀ ਬਾਟਮ ਰੱਖੀ ਜੀ, ਪਾਕਿਸਤਾਨੀ ਬਾਟਮ ਬਣਾਈ ਹੈ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ, ਚੈੱਕ ਕਰੋ। ਤੇ ਆ ਗਿਆ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਰੱਖਿਆ ਜੀ ਆਪਾਂ ਨੇ ਪਿਓਰ ਔਰਗੈਂਜ਼ਾ ਦਾ ਤੇ ਇਹਦੇ ਉੱਪਰ ਆਪਾਂ ਲੈਸ ਲਗਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੋਈ ਹੈ, ਚੈੱਕ ਕਰੋ। ਸੈਂਟਰ 'ਚ ਵੀ ਆਪਾਂ ਨੇ ਲਗਾ ਰੱਖੀ ਹੈ, ਬਹੁਤ ਪਿਆਰਾ ਲੱਗ ਰਿਹਾ। ਦੁਪੱਟਾ ਤੁਸੀਂ ਕੋਈ ਵੀ ਰੱਖਣਾ, ਤੁਸੀਂ ਪਿਓਰ ਔਰਗੈਂਜ਼ਾ ਦਾ ਰੱਖਣਾ ਜਾਂ ਕੋਈ ਹੋਰ ਬਾਏ ਕਰਨਾ, ਉਹ ਤੁਸੀਂ ਮੈਨੂੰ WhatsApp ਤੇ ਦੱਸ ਸਕਦੇ ਹੋ। ਠੀਕ ਹੈ ਜੀ। ਇਹ ਆਪਾਂ ਨੇ ਇਹਦੇ ਨਾਲ ਪਿਓਰ ਔਰਗੈਂਜ਼ਾ ਦਾ ਦੁਪੱਟਾ ਰੱਖਿਆ। ਬਹੁਤ ਪਿਆਰੀ ਲੁੱਕ ਆਈ ਸੀ। ਜਿਵੇਂ ਤੁਸੀਂ, ਮੈਂ ਇਹਦੇ ਨਾਲ ਤੁਹਾਨੂੰ ਨਾ ਫੋਟੋ ਅਟੈਚ ਕਰ ਦਾਂਗੀ, ਚੈੱਕ ਕਰ ਲਿਓ ਤੁਸੀਂ। ਬਹੁਤ ਹੀ ਪਿਆਰਾ ਸੂਟ ਹੈ। ਇਹਦਾ ਤੁਸੀਂ ਆਰਡਰ ਦੇ ਸਕਦੇ ਹੋ ਮੈਨੂੰ ਤੇ ਕੋਈ ਜ਼ਿਆਦਾ ਵੀ ਨਹੀਂ, ਆਪਣੀਆਂ ਭੈਣਾਂ ਦੇ ਬਜਟ ਵਿੱਚ ਹੈ, ਕਿਉਂਕਿ ਇਹ ਆਰੀ ਵਰਕ ਹੈ। ਹੈਂਡ ਵਰਕ ਆਪਾਂ ਨੂੰ ਥੋੜ੍ਹਾ ਜਿਹਾ ਕੋਸਟਲੀ ਪੈ ਜਾਂਦਾ ਤੇ ਆਰੀ ਵਰਕ ਕੀਤਾ ਹੋਇਆ। ਤੇ ਤੁਸੀਂ ਇਹ ਸੂਟ ਮੇਰੇ ਕੋਲ ਰੈਡੀ ਕਰਵਾ ਸਕਦੇ ਹੋ। ਠੀਕ ਹੈ ਜੀ। ਤੁਸੀਂ ਕਿਸੇ ਵੀ ਕਲਰ ਤੇ ਬਣਾਉਣਾ, ਜੇ ਤੁਹਾਨੂੰ ਇਹ ਕਲਰ ਪਸੰਦ ਹੈ, ਤੁਸੀਂ ਇਹ ਬਾਏ ਕਰ ਸਕਦੇ ਹੋ। ਅਗਰ ਤੁਸੀਂ ਹੋਰ ਕਲਰ ਆ, ਤੁਸੀਂ ਆਪਣਾ ਮੈਨੂੰ ਕਲਰ ਚੋਇਸ ਦੱਸ ਸਕਦੇ ਹੋ ਕਿ ਅਸੀਂ ਇਸ ਕਲਰ ਤੇ ਬਣਾਉਣਾ, ਅਸੀਂ ਉਸ ਕਲਰ ਤੇ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੇ ਸਾਡੇ ਕੋਲ ਸਟਿਚਿੰਗ ਵੀ ਅਵੇਲੇਬਲ ਹੈ। ਜੇ ਤੁਸੀਂ ਸਟਿਚ ਕਰਵਾਉਣਾ ਸੂਟ ਤਾਂ ਉਹ ਵੀ ਮੈਨੂੰ WhatsApp ਤੇ ਦੱਸ ਸਕਦੇ ਹੋ। ਠੀਕ ਹੈ ਜੀ। ਤੇ ਲਓ ਜੀ, ਇਹ ਆ ਗਿਆ ਆਪਣਾ ਦਮਨ ਦਾ ਫਸਟ ਸੂਟ। ਤੇ ਹੁਣ ਆਪਾਂ ਜਾਂਦੇ ਹਾਂ ਆਪਣੀ ਨੈਕਸਟ ਕਲੈਕਸ਼ਨ ਵੱਲ। ਤੇ ਲਓ ਜੀ, ਬਹੁਤ ਹੀ ਪਿਆਰੀ ਕਲੈਕਸ਼ਨ ਹੈ। ਇਹ ਕਲੈਕਸ਼ਨ ਜਿਹੜੀ ਤੁਹਾਡੇ ਲਈ ਲੈ ਕੇ ਆਏ ਆ, ਇਹ ਆ ਤੁਸੀਂ ਗਰਮੀ ਸਰਦੀ ਦੋਨਾਂ ਮੌਸਮ 'ਚ ਵੇਅਰ ਕਰ ਸਕਦੇ ਹੋ। ਪੰਚਮ ਸਿਲਕ ਦੀ ਰਹੇਗੀ ਜੀ ਸ਼ਰਟ ਤੇ ਸ਼ਿਮਰ ਦੀ ਰਹੇਗੀ ਜੀ ਇਹਦੀ ਬਾਟਮ। ਠੀਕ ਹੈ ਜੀ। SK brand ਦੇ ਸੂਟ ਰਹਿਣਗੇ, ਚੈੱਕ ਕਰੋ ਜੀ, ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਹੀ ਪਿਆਰੇ ਨੇ। ਇਹ ਰਹੇਗੀ ਸ਼ਰਟ। ਅੱਛਾ, ਤੇ ਕੁਝ ਮੇਰੀਆਂ ਭੈਣਾਂ ਪੁੱਛਦੀਆਂ ਹੁੰਦੀਆਂ, ਦੀਦੀ ਦੱਸਿਆ ਕਰੋ ਸਾਨੂੰ 3 ਮੀਟਰ ਦੀ ਬਾਟਮ ਮਿਲੇਗੀ? ਨਹੀਂ ਜੀ, ਇਹਦੇ ਨਾਲ ਪਿੱਛੋਂ ਹੀ ਨਾ 2.5 2.5 ਮੀਟਰ ਦੀ ਆ ਰਹੀ ਹੈ। 2.5 ਮੀਟਰ ਦੀ ਬਾਟਮ ਆ ਰਹੀ ਹੈ, 2.5 ਮੀਟਰ ਦੀ ਇਹ ਸ਼ਰਟ ਆ ਰਹੀ ਹੈ। ਲਓ ਜੀ, ਪ੍ਰਿੰਟ ਚੈੱਕ ਕਰੋ, ਬਹੁਤ ਹੀ ਪਿਆਰਾ ਤੇ ਬਹੁਤ ਸੌਫਟ ਫੈਬਰਿਕ ਹੈ ਜੀ। ਇਹ ਸਿਲਕ ਦੇ ਵਿੱਚ ਆ ਗਿਆ ਜੀ, ਸ਼ਿਮਰ ਸਿਲਕ ਦੀ ਬਾਟਮ ਆ ਗਈ ਨਾਲ। ਲਓ ਜੀ, ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ, ਦੋ ਸੂਟ ਨੇ ਇਹ, ਤੇ ਇਹ ਤੁਸੀਂ ਦੋ ਸੂਟ ਬਾਈ ਕਰ ਸਕਦੇ ਹੋ ਜੇ ਵੀ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੈ। ਜੇ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ, ਤੁਸੀਂ ਦੁਪੱਟਾ ਵੀ ਰੈਡੀ ਕਰਵਾ ਸਕਦੇ ਹੋ। ਅਗਰ ਤੁਸੀਂ ਬਿਨਾਂ ਦੁਪੱਟੇ ਤੋਂ ਬਾਈ ਕਰਨਾ ਤਾਂ ਬਿਨਾਂ ਦੁਪੱਟੇ ਤੋਂ ਵੀ ਬਾਈ ਕਰ ਸਕਦੇ ਹੋ। ਲਓ ਜੀ, ਆਪਾਂ ਤੁਹਾਨੂੰ ਨਾ ਸਟੈਂਪ ਦਿਖਾ ਦਈਏ, ਸਟੈਂਪ ਲੱਗੀ ਹੋਈ ਹੈ, ਚੈੱਕ ਕਰੋ। ਆਪਾਂ ਜਿਹੜਾ ਵੀ ਤੁਹਾਨੂੰ ਮਤਲਬ ਸੂਟ ਦਵਾਂਗੇ, ਉਹ ਬਕਾਇਦਾ ਦੱਸਾਂਗੇ ਕਿ ਇਹ ਤੇ ਸਟੈਂਪ ਹੈਗੀ ਕਿ ਨਹੀਂ। ਇਹ SK brand ਦੇ ਸੂਟ ਰਹਿਣਗੇ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਉੱਪਰ ਸਟੈਂਪ ਲੱਗੀ ਹੋਈ ਹੈ। ਪੰਚਮ ਸਿਲਕ ਦੀ ਸ਼ਰਟ ਹੈ ਤੇ ਟਿਸ਼ੂ ਸ਼ਿਮਰ ਦੀ ਨਾਲ ਬਾਟਮ ਹੈ, ਟਿਸ਼ੂ ਸ਼ਿਮਰ ਦੀ ਬਾਟਮ ਹੈ ਜੀ ਨਾਲ। ਚੈੱਕ ਕਰੋ, ਬਹੁਤ ਕਲਰ ਬਹੁਤ ਪਿਆਰਾ ਜੀ। ਮੈਨੂੰ ਲੱਗਦਾ ਕੈਮਰੇ ਥੋੜਾ ਬਹੁਤਾ ਕਲਰ ਚੇਂਜ ਆਉਂਦਾ ਹੋਏਗਾ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਲਓ ਜੀ, ਤੁਸੀਂ ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਮੈਨੂੰ ਸੂਟ ਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਲਓ ਜੀ, ਤੇ ਬਹੁਤ ਹੀ ਪਿਆਰੇ ਸੂਟ ਬਣਨਗੇ। ਅੱਛਾ, ਇੱਥੇ ਇੱਕ ਗੱਲ ਮੈਂ ਹੋਰ ਦੱਸਣਾ ਚਾਹਾਂਗੀ, ਕੋਈ ਮੇਰੀ ਭੈਣ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੀ ਹੈ, ਸ਼ਰਟ ਤੇ ਵਰਕ ਕਰਵਾਉਣਾ ਚਾਹੁੰਦੀ ਹੈ, ਕਿਉਂਕਿ ਜੇ ਆਪਾਂ ਵਰਕ ਕਰਵਾਵਾਂਗੇ ਤੇ ਹੈਵੀ ਪਾਰਟੀ ਵੇਅਰ ਸੂਟ ਬਣ ਜਾਏਗਾ, ਬਹੁਤ ਜ਼ਿਆਦਾ ਸੋਹਣਾ। ਅਗਰ ਤੁਸੀਂ ਨਹੀਂ ਵਰਕ ਕਰਵਾਉਣਾ ਤਾਂ ਤੁਸੀਂ ਐਵੇਂ ਬਾਈ ਕਰ ਸਕਦੇ ਹੋ। ਅਗਰ ਤੁਸੀਂ ਵਰਕ ਕਰਵਾਉਣਾ, ਤੁਸੀਂ ਮੈਨੂੰ ਦੱਸ ਸਕਦੇ ਹੋ। ਹੈਂਡ ਵਰਕ ਕਰਵਾਉਣਾ, ਕੋਈ ਵੀ ਵਰਕ ਕਰਵਾਉਣਾ ਤੁਸੀਂ, ਤਾਂ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਦੂਸਰੇ ਸੂਟ ਵੱਲ ਤੇ ਪ੍ਰਾਈਸ ਤੁਹਾਨੂੰ ਉੱਪਰ ਹੀ ਸ਼ੋ ਹੋ ਰਹੇ ਨੇ, ਠੀਕ ਹੈ ਜੀ। ਲਓ ਜੀ, ਪ੍ਰਿੰਟ ਬਹੁਤ ਹੀ ਪਿਆਰੇ ਨੇ, ਸਾਰੇ ਸੂਟਾਂ ਦੇ ਪ੍ਰਿੰਟ ਬਹੁਤ ਸੋਹਣੇ ਨੇ, ਕੋਈ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਜੀ। ਫੈਬਰਿਕ ਸਾਰੇ ਸੂਟਾਂ ਦਾ ਸੇਮ ਹੀ ਹੈ ਜੀ ਇਹਨਾਂ ਦਾ, ਤੇ ਇਹ ਵੀ ਸੂਟ ਤੁਹਾਨੂੰ ਦੋ ਮਿਲ ਜਾਣਗੇ, ਠੀਕ ਹੈ ਜੀ। ਬਹੁਤ ਪਿਆਰੇ ਸੂਟ ਬਣਨਗੇ, ਪਰਸਨਲੀ ਮੈਨੂੰ ਵੀ ਬਹੁਤ ਪਸੰਦ ਆਏ ਸੀ ਇਹ ਸੂਟ, ਬਹੁਤ ਪਿਆਰੇ ਨੇ ਜੀ ਇਹ। ਇਹ ਰਹੇਗੀ ਜੀ ਸ਼ਰਟ, ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਹੈ। ਲਓ ਜੀ, ਕਾਪਰ ਜਿਹਾ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ ਜੀ ਤੇ ਬਹੁਤ ਸੌਫਟ ਫੈਬਰਿਕ ਹੈ, ਲਾਈਨਿੰਗ ਨਾਲ ਸੂਟ ਬਣਨਗੇ ਜੀ ਇਹ। ਤੇ ਕੁਝ ਮੇਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਕਿ ਦੀਦੀ ਟਾਫਟਾ ਲੱਗੇਗਾ ਜਾਂ ਕਾਟਨ ਲੱਗੇਗੀ? ਦੇਖੋ, ਜਿਵੇਂ ਇਹ ਸਿਲਕ ਦੇ ਸੂਟ ਨੇ, ਇਹਨਾਂ ਨੀਚੇ ਤਾਂ ਟਾਫਟਾ ਹੀ ਲੱਗੇਗਾ। ਬਹੁਤ ਸੋਹਣੇ ਸੂਟ ਰੈਡੀ ਹੋਣਗੇ, ਠੀਕ ਹੈ ਜੀ। ਜੇ ਤੁਸੀਂ ਮੇਰੇ ਕੋਲ ਸਟਿਚ ਕਰਵਾਉਣਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਅਗਰ ਤੁਸੀਂ ਖੁਦ ਸਟਿਚ ਕਰਵਾਉਣਾ ਤਾਂ ਖੁਦ ਕਰਵਾ ਸਕਦੇ ਹੋ। ਜੇ ਤੁਸੀਂ ਕੋਈ ਵੀ ਦੁਪੱਟਾ ਬਾਏ ਕਰਨਾ, ਉਹ ਵੀ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ। ਤੇ ਜੋ ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਹੇ ਨੇ ਜੀ, ਉਹ ਸਿਰਫ ਤੁਹਾਨੂੰ ਇਕੱਲੇ ਸੂਟ ਦੇ ਸ਼ੋ ਹੋ ਰਹੇ ਨੇ। ਜੇ ਤੁਸੀਂ ਦੁਪੱਟਾ ਬਾਏ ਕਰੋਗੇ ਤੇ ਦੁਪੱਟੇ ਦੇ ਜੋ ਚਾਰਜੇਸ ਨੇ ਉਹ ਅਲੱਗ ਰਹਿਣਗੇ। ਤੇ ਇਹ ਆ ਗਿਆ ਜੀ ਆਪਣਾ ਸੈਕੰਡ ਕਲਰ, ਦੇਖ ਲਓ ਜੀ ਧਿਆਨ ਨਾਲ, ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰ ਦਿਓ, ਠੀਕ ਹੈ ਜੀ। ਚਲੋ ਜੀ, ਨੈਕਸਟ ਕਲਰ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਲੱਗ ਰਿਹਾ ਜੀ, ਗ੍ਰੀਨ ਕਲਰ ਹੈ, ਬਹੁਤ ਸੋਹਣਾ ਲੱਗ ਰਿਹਾ। ਲਓ ਜੀ, ਬਾਟਮ ਆਏਗੀ ਨਾਲ ਤੇ ਇਹ ਆਏਗੀ ਜੀ ਸ਼ਰਟ। ਸ਼ਰਟ ਮੈਂ ਤੁਹਾਨੂੰ ਨਾ ਖੋਲ ਕੇ ਦਿਖਾ ਰਹੀ ਹਾਂ ਕਿ ਤੁਹਾਨੂੰ ਪ੍ਰਿੰਟ ਜਿਹੜਾ ਐਨ ਪੂਰਾ ਕਲੀਅਰ ਦਿਖੇ। ਬਹੁਤ ਸੋਹਣਾ ਛੋਟਾ ਛੋਟਾ ਪ੍ਰਿੰਟ ਹੈ, ਜਿਵੇਂ ਪਾਰਟੀ ਵੇਅਰ ਸੂਟ ਬਣਨਗੇ ਜੀ ਇਹ। ਤੁਸੀਂ ਵਰਕ ਕਰਵਾਉਣਾ, ਵਰਕ ਕਰਵਾ ਸਕਦੇ ਹੋ, ਅਗਰ ਤੁਸੀਂ ਐਵੇਂ ਰੈਡੀ ਕਰਵਾਉਣਾ, ਐਵੇਂ ਕਰਵਾ ਸਕਦੇ ਹੋ। ਲਓ ਜੀ, ਇਹ ਆ ਗਈ ਜੀ ਸ਼ਰਟ, ਬਹੁਤ ਪਿਆਰਾ ਕਲਰ, ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ। ਕੈਮਰੇ 'ਚ ਥੋੜਾ ਬਹੁਤਾ ਚੇਂਜ ਆਂਦਾ ਜੀ, ਵੈਸੇ ਸੇਮ ਕਲਰ ਹੈ ਜੀ। ਲਓ ਜੀ, ਇਹ ਆ ਗਈ ਜੀ ਇਹਦੀ ਨਾਲ ਬਾਟਮ। ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਸਕਦੇ ਹੋ ਤੇ ਆਪਣਾ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਜਾਂਦੇ ਹਾਂ ਜੀ ਆਪਾਂ ਨੈਕਸਟ ਸੂਟ ਵੱਲ। ਨੈਕਸਟ ਕਲਰ ਬਹੁਤ ਹੀ ਪਿਆਰਾ। ਇਹ ਜਿਹੜੇ ਮੈਂ ਸੂਟ ਦਿਖਾਏ ਨੇ ਤੁਹਾਨੂੰ, ਇਹਨਾਂ 'ਚ ਤੁਹਾਨੂੰ ਦੋ ਦੋ ਸੂਟ ਮਿਲ ਜਾਣਗੇ। ਤੇ ਆਹ ਜਿਹੜਾ ਮੈਂ ਤੁਹਾਨੂੰ ਦਿਖਾ ਰਹੀ ਹਾਂ ਮਸਟਰਡ ਕਲਰ, ਇਹ ਸਿਰਫ ਆਪਣੇ ਕੋਲ ਇੱਕ ਹੀ ਸੂਟ ਹੈ ਜੀ, ਇੱਕ ਆਪਣਾ ਪਹਿਲਾਂ ਸੇਲ ਹੋ ਗਿਆ ਇਹ।
ਤੇ ਲਓ ਜੀ, ਚੈੱਕ ਕਰੋ, ਇਹ ਆ ਗਿਆ ਜੀ ਮਸਟਰਡ ਕਲਰ, ਬਹੁਤ ਪਿਆਰਾ ਹੈ, ਬਹੁਤ ਸੋਹਣਾ ਲੱਗ ਰਿਹਾ। ਕਲਰ ਸਾਰੇ ਜਿੰਨੇ ਵੀ ਤੁਹਾਨੂੰ ਮੈਂ ਦਿਖਾ ਰਹੀ ਹਾਂ, ਬਹੁਤ ਹੀ ਸੋਹਣੇ ਨੇ ਜੀ। ਤੇ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਜੀ, ਬਹੁਤ ਹੀ ਪਿਆਰੇ ਤੇ ਸਾਡੀਆਂ ਭੈਣਾਂ ਦੇ ਬਜਟ ਵਿੱਚ ਨੇ ਸੂਟ, ਕਿਉਂਕਿ ਇਹ ਪਾਰਟੀ ਵੇਅਰ ਸੂਟ ਰੈਡੀ ਹੋਣਗੇ, ਬਹੁਤ ਪਿਆਰੇ ਲੱਗਣਗੇ। ਦੁਪੱਟਾ ਅਗਰ ਤੁਸੀਂ ਪਿਓਰ ਦਾ ਲੈਣਾ, ਪਿਓਰ ਦਾ ਲੈ ਸਕਦੇ ਹੋ। ਅਗਰ ਤੁਸੀਂ ਪਿਓਰ ਔਰਗੈਂਜਾ ਦਾ ਲੈਣਾ, ਉਹ ਵੀ ਲੈ ਸਕਦੇ ਹੋ। ਪਿਓਰ ਕਮਨ ਚਨੂਨ ਦਾ ਲੈਣਾ, ਉਹ ਵੀ ਲੈ ਸਕਦੇ ਹੋ। ਦੁਪੱਟੇ ਸਾਡੇ ਕੋਲ ਸਾਰੇ ਅਵੇਲੇਬਲ ਨੇ ਜੀ, ਠੀਕ ਹੈ ਜੀ। ਇਹ ਆ ਗਈ ਜੀ ਨਾਲ ਬਾਟਮ। ਲਓ ਜੀ। ਤੇ ਅੱਜ ਇਸੇ ਵੀਡੀਓ ਦੇ ਵਿੱਚ ਤੁਹਾਨੂੰ ਦੂਸਰੀ ਕਲੈਕਸ਼ਨ ਵੀ ਦਿਖਾ ਦਿੰਦੇ ਹਾਂ, ਠੀਕ ਹੈ ਜੀ। ਉਹ ਵੀ ਆਪਣੇ ਕੋਲ ਆਏ ਨੇ, ਫਿਰ ਆਪਾਂ ਅਲੱਗ ਵੀਡੀਓ ਬਣਾਵਾਂਗੇ, ਕਿਉਂਕਿ ਉਹ ਵੀ ਆਪਣੇ ਕੋਲ ਦੋ ਦੋ ਸੂਟ ਹੀ ਆਏ ਨੇ, ਠੀਕ ਹੈ ਜੀ। ਲਓ ਜੀ, ਚੈੱਕ ਕਰੋ, ਇਹ ਆਣਗੇ ਜੀ ਖਾਦੀ ਸਿਲਕ ਦੇ ਉੱਪਰ, ਬਹੁਤ ਪਿਆਰਾ ਫੈਬਰਿਕ ਹੈ, ਪ੍ਰਿੰਟ ਬਹੁਤ ਸੋਹਣਾ ਤੇ ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈ। ਚੈੱਕ ਕਰੋ, ਪ੍ਰਿੰਟ ਬਹੁਤ ਸੋਹਣਾ ਤੇ ਇਹਦੇ ਨਾਲ ਜਿਹੜੀ ਬਾਟਮ ਰਹੇਗੀ ਜੀ, ਆਫ ਵਾਈਟ ਬਾਟਮ ਰਹੇਗੀ ਜੀ। ਤੇ ਇਹ ਵੀ ਜਿਹੜੇ ਸੂਟ ਰਹਿਣਗੇ ਜੀ, SK ਦੇ ਸੂਟ ਰਹਿਣਗੇ। ਇੱਧਰ ਮੈਂ ਤੁਹਾਨੂੰ ਸਟੈਂਪ ਚੈੱਕ ਕਰਵਾ ਦਾਂ। ਬਹੁਤ ਹੀ ਪਿਆਰਾ ਫੈਬਰਿਕ ਹੈ, ਚੈੱਕ ਕਰ ਸਕਦੇ ਹੋ ਤੁਸੀਂ, ਸਟੈਂਪ ਲੱਗੀ ਹੋਈ ਹੈ ਜੀ। ਖਾਦੀ ਦੇ ਵਿੱਚ ਹੈ ਜੀ, ਗੇਂਜਾ ਸਿਲਕ ਰਹੇਗੀ ਜੀ, ਠੀਕ ਹੈ ਜੀ। ਇਹ ਆ ਗਿਆ ਆਪਣਾ ਫਰਸਟ ਕਲਰ, ਬਹੁਤ ਪਿਆਰਾ। ਸਕਰੀਨਸ਼ਾਟ ਲੈ ਕੇ WhatsApp ਤੇ ਮੈਸੇਜ ਕਰਕੇ ਆਪਣਾ ਆਰਡਰ ਦੇ ਸਕਦੇ ਹੋ। ਲਓ ਜੀ, ਇਹ ਮਿਲਣਗੀਆਂ ਜੀ ਤੁਹਾਨੂੰ, ਦੋ ਸੂਟ ਅਵੇਲੇਬਲ ਨੇ ਆਪਣੇ ਕੋਲ। ਤੁਸੀਂ ਦੋ ਸੂਟ ਬਾਈ ਕਰਨੇ, ਦੋ ਸੂਟ ਬਾਈ ਕਰ ਸਕਦੇ ਹੋ, ਠੀਕ ਹੈ ਜੀ। ਤੇ ਨੈਕਸਟ ਆ ਗਿਆ ਜੀ ਬਲੂ ਕਲਰ। ਇਹ ਸਿਰਫ ਸੂਟ ਆ ਸਾਡੇ ਕੋਲ ਇੱਕੋ ਹੀ ਅਵੇਲੇਬਲ ਹੈ। ਲਓ ਜੀ, ਬਾਟਮ ਇਹਦੇ ਨਾਲ ਵੀ ਸੇਮ ਹੀ ਰਹੇਗੀ ਜੀ। ਬਹੁਤ ਪਿਆਰਾ ਪ੍ਰਿੰਟ ਆ, ਬਹੁਤ ਹੀ ਸੋਹਣਾ, ਕੋਈ ਪ੍ਰਿੰਟ ਵੀ ਛੱਡਣ ਵਾਲਾ ਨਹੀਂ ਜੀ। ਲਓ ਜੀ, ਜੇ ਤੁਸੀਂ ਦੁਪੱਟਾ ਬਾਏ ਕਰਨਾ, ਤੁਸੀਂ ਸਾਡੇ ਕੋਲ ਦੁਪੱਟਾ ਵੀ ਬਾਏ ਕਰ ਸਕਦੇ ਹੋ। ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ। ਤੇ ਲਓ ਜੀ, ਨੈਕਸਟ ਕਲਰ ਚੈੱਕ ਕਰੋ, ਬਹੁਤ ਪਿਆਰਾ ਲਾਈਟ ਜਿਹਾ ਰਾਣੀ ਕਲਰ ਆ, ਬਹੁਤ ਸੋਹਣਾ ਲੱਗ ਰਿਹਾ। ਤੇ ਫੈਬਰਿਕ ਜਿਹੜਾ ਅਸੀਂ ਤੁਹਾਨੂੰ ਦਵਾਂਗੇ ਜੀ, ਬੈਸਟ ਫੈਬਰਿਕ ਦਵਾਂਗੇ, ਕਿਉਂਕਿ ਭੈਣਾਂ ਦੇ ਕਮੈਂਟ ਹੁੰਦੇ ਨੇ, ਭੈਣਾਂ ਦੇ ਫੋਨ ਕਾਲ ਆਉਂਦੇ ਨੇ ਕਿ ਦੀਦੀ ਫੈਬਰਿਕ ਖਰਾਬ ਤੇ ਨਹੀਂ ਹੋਏਗਾ? ਨਹੀਂ ਜੀ, ਦੇਖੋ ਜੀ, ਕਲਰ ਬਹੁਤ ਪਿਆਰਾ, ਇਹ ਵੀ ਤੁਹਾਨੂੰ ਦੋ ਸੂਟ ਮਿਲ ਜਾਣਗੇ, ਠੀਕ ਹੈ ਜੀ। ਤੇ ਲਓ ਜੀ, ਆਪਾਂ ਨੈਕਸਟ ਵੱਲ ਜਾਂਦੇ ਹਾਂ। ਅੱਜ ਤੇ ਆਪਾਂ ਨੇ ਦੁਕਾਨ ਵਾਲਿਆਂ ਵਾਂਗੂ ਦੁਕਾਨ ਹੀ ਲਾ ਰੱਖੀ ਹੈ, ਠੀਕ ਹੈ ਜੀ। ਬਹੁਤ ਸੋ ਪਿਆਰੀ ਕਲੈਕਸ਼ਨ ਲੈ ਕੇ ਆਏ ਆ ਜੀ ਤੁਹਾਡੇ ਵਾਸਤੇ। ਲਓ ਜੀ, ਨੈਕਸਟ ਕਲਰ ਚੈੱਕ ਕਰੋ, ਬਹੁਤ ਪਿਆਰਾ ਜੀ। ਪ੍ਰਿੰਟ ਸਾਰੇ ਸੂਟਾਂ ਦੇ ਸੇਮ ਨੇ, ਕਲਰ ਅਲੱਗ-ਅਲੱਗ ਨੇ, ਬਹੁਤ ਪਿਆਰੇ ਲੱਗ ਰਹੇ ਨੇ। ਤੁਹਾਨੂੰ ਸਟੈਂਪ ਚੈੱਕ ਕਰਵਾ ਦਈਏ ਜੀ, ਆਪਣੇ ਸਾਰੇ ਜਿੰਨੇ ਸੂਟ ਆਪਾਂ ਤੁਹਾਨੂੰ ਦਵਾਂਗੇ, ਉਹਨਾਂ ਤੇ ਆਪਣੀ ਸਟੈਂਪ ਲੱਗੀ ਹੋਏਗੀ, ਠੀਕ ਹੈ ਜੀ। ਇਹ ਵੀ SK brand ਦੇ ਸੂਟ ਨੇ। ਲਓ ਜੀ, ਚੈੱਕ ਕਰ ਲਓ ਜੀ, ਕਿਉਂਕਿ ਭੈਣਾਂ ਨੂੰ ਆਪਾਂ ਜਦੋਂ ਵੀਡੀਓ 'ਚ ਦੱਸਿਆ ਹੁੰਦਾ, ਭੈਣਾਂ ਵੀਡੀਓ ਸਕਿਪ ਕਰਕੇ ਦੇਖਦੀਆਂ, ਫਿਰ ਉਹਨਾਂ ਨੂੰ ਫੈਬਰਿਕ ਬਾਰੇ ਪਤਾ ਨਹੀਂ ਲੱਗਦਾ। ਤੇ ਲਓ ਜੀ, ਚੈੱਕ ਕਰੋ, ਬਹੁਤ ਪਿਆਰੇ ਸੂਟ ਨੇ। ਅਗਰ ਤੁਸੀਂ ਦੁਪੱਟਾ ਬਾਏ ਕਰਨਾ, ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਦੱਸ ਦਿਓ, ਠੀਕ ਹੈ। ਅਸੀਂ ਨਾਲ ਤੁਹਾਨੂੰ ਦੁਪੱਟਾ ਵੀ ਰੈਡੀ ਕਰਕੇ ਦਵਾਂਗੇ। ਤੁਸੀਂ ਲੇਸ ਲਵਾਣੀ, ਲੇਸ ਲਗਵਾ ਸਕਦੇ ਹੋ। ਅਗਰ ਤੁਸੀਂ ਸਟਿਚ ਕਰਵਾਉਣਾ, ਸਟਿਚ ਵੀ ਕਰਵਾ ਸਕਦੇ ਹੋ। ਤੇ ਇਹ ਸੀ ਜੀ ਸਾਡੀ ਅੱਜ ਦੀ ਕਲੈਕਸ਼ਨ। ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਜੇ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੇ ਵੀਡੀਓ ਸ਼ੇਅਰ ਜਰੂਰ ਕਰਿਆ ਕਰੋ, ਤੇ ਤਾਂ ਕਿ ਸਾਡੀਆਂ ਭੈਣਾਂ ਤੱਕ ਆਪਣੇ ਸੋਹਣੇ ਸੋਹਣੇ ਸੂਟ ਪਹੁੰਚ ਸਕਣ। ਤੇ ਚਲੋ ਜੀ, ਮਿਲਦੇ ਹਾਂ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।